ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਸਾਵਣ ਮਹੀਨਾ ਚੱਲ ਰਿਹਾ ਹੈ ਜੀ, ਮਹਾਮਾਈ ਦੇ ਨਵਰਾਤਰੇ ਸ਼ੁਰੂ ਹੋਣ ਵਾਲੇ ਨੇ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਨੈਣਾ ਦੇਵੀ ਸੇਵਾ ਦਲ ਲੰਗਰ ਕਮੇਟੀ ਵੱਲੋਂ, ਸ਼੍ਰੀ ਚਮਕੌਰ ਸਾਹਿਬ ਨਗਰ ਇਲਾਕਾ ਨਿਵਾਸੀਆਂ ਵੱਲੋਂ, ਐਨ ਆਰ I ਵੀਰਾਂ ਵੱਲੋਂ, ਫੌਜੀ ਵੀਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੇ ਸਹਿਯੋਗ ਹੁੰਦੇ ਨੇ। ਸੋ ਵਿਸ਼ਾਲ ਭੰਡਾਰਾ ਨਹਿਰ ਦੇ ਕੰਢੇ ਨੇੜੇ ਨੇੜੇ ਖਵਾਜਾ ਵਲੀ ਸਰਕਾਰ ਜੀ ਦਾ ਮੰਦਿਰ ਹੈ ਤੇ ਨੇੜੇ ਥੀਮ ਪਾਰਕ ਪੈ ਜਾਂਦਾ ਹੈ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਸੋ ਸਾਰੀ ਭਗਤਾਂ ਨੂੰ ਬੇਨਤੀ ਵੀ ਸਾਰੇ ਜਰੂਰ ਇੱਥੇ ਰੁਕ ਕੇ ਜਾਇਓ, ਚਾਹ ਪਾਣੀ ਪ੍ਰਸ਼ਾਦਾ ਪਕੌੜੇ ਛਕ ਕੇ ਜਾਇਓ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਵੱਡਾ ਲੰਗਰ ਵੀਹ ਦਿਨ ਚੱਲਣਾ ਹੈ। ਸੋ ਜਰੂਰ ਮਹਾਮਾਈ ਦੇ ਭਗਤ ਜਿਹੜੇ ਵੀ ਮਾਤਾ ਨੈਣਾ ਦੇਵੀ ਦਰਬਾਰ ਨੂੰ ਲੰਘਣਗੇ, ਨਵਰਾਤਰੇ ਵੀ ਸ਼ੁਰੂ ਹੋਣ ਵਾਲੇ ਨੇ। ਸੋ ਇਹ ਲੰਗਰ ਵੀਹ ਤਰੀਕ ਤੋਂ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਸੋ ਸਾਰੇ ਜਰੂਰ ਛਕ ਕੇ ਜਾਇਓ ਤੇ ਅੱਜ ਗਰਮਾ ਗਰਮ ਜਿਹੜੇ ਪਕੌੜੇ ਕੱਢੇ ਜਾ ਰਹੇ ਹੈ, ਸੋ ਸੰਗਤਾਂ ਪਿਆਰ ਦੇ ਨਾਲ ਛਕ ਰਹੀਆਂ। ਸਾਰੀ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੀਆਂ ਮਾਤਾਵਾਂ, ਭੈਣਾਂ, ਬੱਚਿਆਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ। ਸਾਡੇ ਆਹ ਸੇਵਾ ਸਭ ਤੋਂ ਵੱਡੀ ਹੁੰਦੀ ਹੈ ਜਿਹੜੇ ਭਾਂਡੇ ਧੋਂਦੇ ਹੈ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ, ਸੇਵਾ ਕਰੋ, ਯੋਗਦਾਨ ਪਾਓ, ਆਪਣਾ ਹਿੱਸਾ ਪਾਓ। ਜਿਨ੍ਹਾਂ ਨੇ ਹਿੱਸਾ ਪਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੇਰੀ ਮਾਤਾ ਰਾਣੀ ਸਾਰਿਆਂ ਤੇ ਕਿਰਪਾ ਕਰੇ ਜੀ। ਜਿੰਨੇ ਵੀ ਦਾਨੀ ਸੱਜਣ ਜਿਨ੍ਹਾਂ ਨੇ ਦਿਲ ਖੋਲ ਕੇ ਦਾਨ ਦਿੱਤਾ, ਜਰੂਰ ਆਓ ਜੀ, ਸੇਵਾ ਕਰਾਓ ਜੀ। ਬਹੁਤ ਕੰਮ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ ਜਦੋਂ ਲੰਗਰ ਭੰਡਾਰੇ ਲਾਣੇ ਹੁੰਦੇ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਚੱਲਦੇ ਆ। ਸੋ ਬਹੁਤ ਕੰਮ ਹੁੰਦਾ, ਜਰੂਰ ਉੱਥੇ ਪਹੁੰਚੋ, ਨਹਿਰ ਦੇ ਕੰਢੇ ਸੇਵਾ ਕਰਾਓ ਤੇ ਲੰਗਰ ਛਕ ਕੇ ਜਾਓ ਜੀ। ਸਾਰਿਆਂ ਨੂੰ ਬੇਨਤੀ ਹੈ ਜਰੂਰ ਸਾਰੇ ਲੰਗਰ ਛਕ ਕੇ ਜਾਇਓ ਜੀ। ਗਰਮਾ ਗਰਮ ਪਕੌੜੇ, ਅਟੁੱਟ ਲੰਗਰ ਵਰਤ ਰਿਹਾ ਜੀ ਕੱਲ ਤੋਂ ਤੇ ਲਗਾਤਾਰ ਚੱਲ ਰਿਹਾ ਜੀ। ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਜਿਹੜੇ ਲੱਗਣਗੇ, ਵੀਹ ਦਿਨ ਲੰਗਰ ਅਟੁੱਟ ਵਰਤਣਾ ਹੈ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਰਿਆਂ ਨੇ ਹਮ ਹਮਾ ਕੇ ਪਹੁੰਚਣਾ ਹੈ। ਨਹਿਰ ਦੇ ਕੰਢੇ ਨੇੜੇ ਖਵਾਜਾ ਵਲੀ ਸਰਕਾਰ ਜੀ ਦਾ ਸਥਾਨ ਹੈ ਤੇ ਨੇੜੇ ਥੀਮ ਪਾਰਕ ਪੈ ਜਾਂਦਾ ਪਿੰਡ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਨੈਣਾ ਦੇਵੀ ਸੇਵਾ ਦਲ ਲੰਗਰ ਕਮੇਟੀ ਵੱਲੋਂ, ਸ਼੍ਰੀ ਚਮਕੌਰ ਸਾਹਿਬ ਦੇ ਸਾਰੇ ਵਾਸੀਆਂ ਵੱਲੋਂ, ਐਨ ਆਰ I ਵੀਰਾਂ ਵੱਲੋਂ, ਫੌਜੀ ਵੀਰਾਂ ਵੱਲੋਂ ਵੱਡੇ ਸਹਿਯੋਗ ਹੁੰਦੇ ਆ। ਸੋ ਬਹੁਤ ਬਹੁਤ ਧੰਨਵਾਦ ਆ। ਸਾਡੇ ਰਾਮੇ ਵੀਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ। ਤੇ ਆਹ ਆਪਣਾ ਮਹਾਮਾਈ ਦਾ ਲੰਗਰ ਚੱਲ ਰਿਹਾ ਸਾਉਣ ਦੇ ਚੱਲੇ ਚ। ਆਪਾਂ ਹਰ ਸਾਲ ਲਾਉਂਦੇ ਆ।
ਅੱਛਾ।
ਇਸ ਸਾਲ ਗਿਆਰ੍ਹਵਾਂ ਭੰਡਾਰਾ ਦੋ ਹਜ਼ਾਰ ਪੰਦਰਾਂ ਚੱਲ ਰਿਹਾ ਤੇ ਕੱਲ ਦਾ ਵੀਹ ਤਰੀਕ ਦਾ ਇਹ ਲੰਗਰ ਚੱਲ ਰਿਹਾ ਚਾਹ ਪਕੌੜੇ ਦਾ, ਤੇ ਆਉਣ ਵਾਲੇ ਨੌ ਅਗਸਤ ਤੱਕ ਇਹ ਲੰਗਰ ਚੱਲੂਗਾ ਮਹਾਮਾਈ ਦਾ।
ਜੀ। ਠੀਕ ਆ।
ਤੇ ਬਾਕੀ ਦੇਖੋ ਨਗਰ ਨਿਵਾਸੀਆਂ ਦੀ ਬਹੁਤ ਸਾਨੂੰ ਹੈਲਪ ਆ, ਸਹਿਯੋਗ ਹੈ।
ਠੀਕ ਆ ਜੀ।
ਦੇਖੋ ਸਾਰੇ ਨਗਰ ਨਿਵਾਸੀਆਂ ਸਹਿਯੋਗ ਦਾ ਐਡਾ ਬੜਾ ਲੰਗਰ ਚੱਲਦਾ। ਬਾਕੀ ਜਿਹੜੀ ਸੰਗਤ ਆਉਂਦੀ ਜਾਂਦੀ ਸਾਨੂੰ ਬਹੁਤ ਸਹਿਯੋਗ ਦੇ ਕੇ ਜਾਂਦੀ ਹੈ।
ਠੀਕ ਹੈ। ਠੀਕ ਆ ਜੀ।
ਤੇ ਮੈਂ ਤਾਂ ਮਹਾਮਾਈ ਅੱਗੇ ਪ੍ਰਤਾਪ ਪ੍ਰਾਰਥਨਾ ਕਰਦਾ, ਮਹਾਮਾਈ ਜਿੰਨੇ ਮੇਰੇ ਨਗਰ ਦੇ ਨਿਵਾਸੀ ਹੋਰ ਵੀ ਆ, ਦਾਨੀ ਸੱਜਣ ਆ, ਮਹਾਮਾਈ ਸਾਹਿਬ ਨੂੰ ਚੜ੍ਹਦੀ ਕਲਾ ਰੱਖੇ, ਉਹਨਾਂ ਕੰਮਾਂ ਕਰਦੇ ਦੁਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਹੋਰ ਵੀ ਮੈਂ ਸਭ ਨੂੰ ਬੇਨਤੀ ਕਰਦਾ ਵੀ ਇਹ ਵੀਹ ਦਿਨ ਲੰਗਰ ਚੱਲਣਾ, ਹੋਰ ਵੀ ਜੇ ਮੇਰੇ ਕਿਸੇ ਵੀਰ ਭੈਣ ਭਰਾ ਨੇ ਕੋਈ ਹੈਲਪ ਕਰਨੀ ਹੋਵੇ ਤਾਂ ਕਰ ਸਕਦਾ ਉਹ।
ਨਹੀਂ ਬਿਲਕੁਲ ਜੀ, ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਵੱਧ ਤੋਂ ਵੱਧ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ।
ਹਾਂ ਹਾਂ ਦੇਖੋ ਸਭ ਦੇ ਦੇਖੋ ਅਸੀਂ ਪੰਜ ਚਾਰ ਬੰਦੇ ਐਡਾ ਬੜਾ ਅਰੇਂਜ ਨਹੀਂ ਕਰ ਸਕਦੇ, ਚੌਵੀ ਘੰਟੇ ਲੰਗਰ ਚੱਲਦਾ, ਵੀਹ ਦਿਨ ਦਾ ਲੰਗਰ ਆ। ਦੇਖੋ ਦੋ ਚਾਰ ਬੰਦੇ ਦਾ ਅਸੀਂ ਐਡਾ ਬੜਾ ਅਰੇਂਜ ਨਹੀਂ ਕਰ ਸਕਦੇ।
ਹਾਂਜੀ, ਵੀਹ ਦਿਨ।
ਇਹ ਸਭ ਮਹਾਮਾਈ ਦੀ ਕਿਰਪਾ, ਬਾਕੀ ਤੁਹਾਡੇ ਵਰਗੇ ਮੇਰੇ ਦਾਨੀ ਸੱਜਣ ਸਾਰੇ ਮੇਰੇ ਨਗਰ ਵਾਸੀ ਚਮਕੌਰ ਸਾਹਿਬ ਦੇ ਵੀਰ ਹੋਰ ਸਾਰਿਆਂ ਦੇ ਸੋ ਦੋ ਵੀ ਤਿਲ ਫੁੱਲ ਦਿੰਦਾ ਕੋਈ। ਦੇਖੋ ਸਾਨੂੰ ਵੱਧ ਵੀ ਦਿੰਦਾ, ਕੋਈ ਘੱਟ ਦਿੰਦਾ, ਸਭ ਇੱਕੋ ਬਰਾਬਰ ਆ, ਠੀਕ ਹੈ। ਉਹਨਾਂ ਸਾਰਿਆਂ ਨੇ ਜੋ ਵੀ ਜਿ- ਜਿੱਥੇ ਤੱਕ ਉਹਨਾਂ ਦੀ ਪਹੁੰਚ ਆ, ਸਾਰੇ ਜਣੇ ਸਾਡੀ ਹੈਲਪ ਕਰਦੇ ਆ।
ਫਿਰ ਵੀ ਕੱਲ ਤੋਂ ਮੈਂ ਕਹਿੰਦਾ ਕੱਲ ਬਾਰਿਸ਼ ਹੋਈ, ਅੱਜ ਵੀ ਬਾਰਿਸ਼ ਹੋਈ ਆ।
ਹਾਂ, ਕੱਲ ਬਾਰਿਸ਼ ਸੀ ਥੋੜੀ ਸੀ, ਅੱਜ ਵੀ ਥੋੜੀ ਸਵੇਰ ਦੀ ਹੋ ਰਹੀ, ਥੋੜੀ ਬੂੰਦਾਬਾਂਦੀ ਹੋ ਰਹੀ ਹੈ।
ਹਾਂਜੀ।
ਅੱਜ ਵੀ ਚਾਹ ਪਕੌੜੇ ਲੰਗਰ ਚੱਲ ਰਿਹਾ, ਵੈਸੇ ਬਹੁਤ ਵਧੀਆ ਹੋਇਆ। ਮਤਲਬ ਕਹਿੰਦੇ ਆ ਜਦ ਬੂੰਦਾਬਾਂਦੀ ਹੁੰਦੀ ਹੈ, ਘਰ ਵੀ ਆਪਾਂ ਪਕੌੜੇ ਬਣਾਉਂਦੇ ਵੀ ਅੱਜ ਵੀ ਬੂੰਦਾਬਾਂਦੀ ਹੋ ਰਹੀ ਹੈ, ਠੰਡਾ ਵਾਸਤੇ ਪਕੌੜੇ ਬਣਾ ਲਈ।
ਹਾਂ।
ਅੱਜ ਬਹੁਤ ਵਧੀਆ, ਮਤਲਬ ਜਿਹੋ ਜਿਹਾ ਸਾਡਾ ਅੱਜ ਪਕੌੜੇ ਬਣੇ ਉਹਦੇ ਰਿਲੇਟਡ ਅੱਜ ਬਹੁਤ ਵਧੀਆ ਮੌਸਮ ਆ।
ਹਾਂਜੀ, ਉਹ ਹੁੰਦਾ ਅਕਸਰ ਆਪਣੇ ਘਰਾਂ 'ਚ ਜਦੋਂ ਮੀਂਹ ਪੈਂਦਾ ਆਪਾਂ ਕਹਿ ਦਿੰਦੇ ਆ ਵੀ ਵੀ ਗਰਮਾ ਗਰਮ ਪਕੌੜੇ ਬਣਾ ਲਓ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਬਹੁਤ ਵਧੀਆ ਮੌਸਮ ਆ।
ਤੇ ਅੱਜ ਮਾਤਾ ਜੀ ਦੇ ਅਟੁੱਟ ਲੰਗਰ ਵਰਤ ਰਹੇ ਆ, ਗਰਮਾ ਗਰਮ ਪਕੌੜੇ ਚੱਲ ਰਹੇ ਆ।
ਹਾਂਜੀ, ਦੇਖੋ ਕੱਲ ਦਾ ਬਹੁਤ, ਕੱਲ ਦਾ ਅਸੀਂ ਲੰਗਰ ਹੈ, ਕੱਲ ਦਾ ਬਹੁਤ ਮਹਾਮਾਈ ਦੀ ਕਿਰਪਾ, ਬਹੁਤ ਧੱਕਾ ਪੈ ਰਿਹਾ ਮਹਾਮਾਈ। ਦੇਖੋ ਜ਼ੋਰ ਸ਼ੋਰ ਨਾਲ ਸ਼ਰਧਾਲੂ ਵੀ ਆ ਰਹੇ ਆ, ਬਾਕੀ ਦੇਖੋ ਜਿਹੜੇ ਆਪਣੇ, ਠੀਕ ਆ, ਨਗਰ ਨਿਵਾਸੀ ਸਾਰੇ ਵੀ ਆ ਵੀ ਰਹੇ ਆ, ਉੱਥੇ ਵੀ ਸੇਵਾ, ਇੱਥੇ ਵੀ ਸੇਵਾ ਕਰਕੇ ਜਾ ਰਹੇ ਆ।
ਹਾਂਜੀ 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 ਹਾਂਜੀ।
ਦੁਬਾਰਾ ਲੰਗਰ ਦੇ ਵਿੱਚ ਵੀ, ਇੱਥੇ ਵੀ ਸਾਨੂੰ ਸੇਵਾ ਕਰਕੇ ਜਾ ਰਹੇ ਆ। ਤਨ ਮਨ ਧਨ ਹਰ ਤਰ੍ਹਾਂ ਦੀ ਸੇਵਾ ਸਾਡੀ ਮਤਲਬ ਮਹਾਮਾਈ ਦੇ ਲੰਗਰ ਸਹਿਯੋਗ। ਜੋ ਸਾਨੂੰ ਪੱਚੀ ਮਈ ਤੋਂ ਅਸੀਂ ਲੱਗ ਜਾਂਦੇ ਹਾਂ, ਪਿਛਲੇ ਪਿਛਲੇ ਮਈ ਤੋਂ ਅਸੀਂ ਲੱਗੇ ਹੋਏ ਹਾਂ, ਚਲੋ ਲੰਗਰ ਦੀ ਤਿਆਰੀ ਕਰਨ ਵਾਸਤੇ।
ਹੂੰ।
ਜੋ ਵੀ ਮੇਰੇ ਨਾਲ ਸੇਵਾਦਾਰ ਲੱਗੇ ਹੋਏ ਆ, ਪਹਿਲਾਂ ਉਹਨੇ ਸਾਡੇ ਨਾਲ ਕਲੈਕਸ਼ਨ ਕਰਾਈ, ਹੁਣ ਸਾਡੇ ਨਾਲ ਦੇਖੋ ਕਿੰਨੇ ਸੇਵਾਦਾਰ ਲੱਗੇ ਹੋਏ, ਲੇਡੀਜ਼ ਹੋ ਗਏ, ਹੋਰ ਜੈਂਟਸ ਹੋ ਗਏ, ਬੱਚੇ ਛੋਟੇ ਛੋਟੇ। ਮੈਂ ਦੇਖੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਹੜੇ ਸਾਡੇ ਨਾਲ ਇੱਥੇ ਆ ਕੇ ਸੇਵਾ ਕਰਾਉਂਦੇ ਮਹਾਮਾਈ ਦੇ ਲੰਗਰਾਂ 'ਚ ਆਪਣਾ ਯੋਗਦਾਨ ਪਾ ਰਹੇ। ਮਹਾਮਾਈ ਨੇ ਸਭ ਦੀ ਚੜ੍ਹਦੀ ਕਲਾ ਰੱਖੇ, ਦੁੱਖ ਤਕਲੀਫਾਂ ਮਹਾਮਾਈ ਨੇ ਦੂਰ ਕਰੇ, ਮਿਹਰ ਭਰਿਆ ਹੱਥ ਮਹਾਮਾਈ ਇਹਨਾਂ ਤੇ ਰੱਖੇ, ਕੰਮਾਂ ਕਰਦੇ ਦੁਨੀਆ ਰਾਤ ਚੁੱਕਣੇ ਤਰੱਕੀਆਂ ਬਖਸ਼ੇ ਮੇਰੀ ਮਹਾਮਾਈ। ਜਿਹਨੇ ਮੇਰੇ ਵੀਰ ਭੈਣ ਭਰਾ ਹੋਰ ਵੀ ਜਿਹੜੇ ਲਾਗ ਪਾਸ ਦੇ ਪਿੰਡ ਦੇ ਲੋਕ ਆ ਜਿਹੜੇ ਆਉਂਦੇ ਜਾਂਦੇ, ਸਭ ਨੂੰ ਬੇਨਤੀ ਆ ਕਿ ਮਹਾਮਾਈ ਦਾ ਵੀਹ ਤਰੀਕ ਤੋਂ ਲੰਗਰ ਚੱਲ ਰਿਹਾ ਤੇ ਨੌ ਅਗਸਤ ਤੱਕ ਲੰਗਰ ਚੱਲਣਾ। ਸਭ ਨੇ ਇੱਕ ਵਾਰ ਜ਼ਰੂਰ ਮਹਾਮਾਈ ਦੇ ਲੰਗਰ ਜਾਣਾ, ਲੰਗਰ ਛਕ ਕੇ ਜਾਣਾ। ਦੇਖੋ ਆਪਾਂ ਆਪਣਾ ਆਪਾਂ ਕਰਮਾਂ ਵਾਲੇ ਆ ਤੇ ਸਾਨੂੰ ਲੰਗਰ ਲਾਉਣ ਦਾ ਮੌਕਾ ਮਿਲਿਆ, ਸਾਨੂੰ ਲੰਗਰ ਛਕਣ ਦਾ ਮੌਕਾ ਮਿਲਿਆ, ਠੀਕ ਹੈ। ਤੇ ਤੁਸੀਂ ਲੰਗਰਾਂ ਜਾ ਕੇ ਸਾਡੀ ਸੇਵਾ ਪ੍ਰਵਾਨ ਹੋ ਗਈ, ਸਾਡੇ ਮਹਾਮਾਈ ਦੇ ਲੰਗਰਾਂ ਕਬੂਲ ਹੋ ਗਿਆ। ਤੇ ਸਭ ਨੂੰ ਬੇਨਤੀ ਹੈ ਜ਼ਰੂਰ ਲੰਗਰਾਂ 'ਚ ਆਓ ਤੇ ਲੰਗਰ ਛਕ ਕੇ ਜਾਓ।
ਤੇ ਐਨ ਜਿਹੜੇ ਆਪਣੇ ਇੱਥੋਂ ਬਾਹਰ ਗਏ ਐਨ ਆਰ ਆਈ ਵੀਰਾਂ ਦਾ ਕੀ ਸਹਿਯੋਗ ਹੁੰਦਾ?
ਬਾਕੀ ਦੇਖੋ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ, ਜੋ ਵੀ ਜਿੰਨਾ ਸਾਨੂੰ ਹਰ ਇੱਕ ਬੰਦਾ ਵੱਧ ਤੋਂ ਵੱਧ ਸਹਿਯੋਗ ਦੇ ਰਿਹਾ। ਦੇਖੋ ਮੇਰੇ ਦੋ ਤਿੰਨ ਭਤੀਜੇ ਦੀ ਉਹ ਵੀ ਇਟਲੀ ਆ, ਮੇਰਾ ਮੁੰਡਾ ਵੀ ਯੂ ਐਸ ਏ, ਉਹ ਵੀ ਮਤਲਬ ਹਰ ਇੱਕ ਜੋ ਵੀ ਮਤਲਬ ਹਰ ਇੱਕ ਤਰ੍ਹਾਂ ਦਾ ਬੰਦਾ ਸਾਨੂੰ ਸਹਿਯੋਗ।
ਅੱਛਾ, ਕਹਿਣ ਦਾ ਮਤਲਬ ਸਭ ਤੋਂ ਪਹਿਲਾਂ ਪਰਿਵਾਰ ਦੀ ਉਗਰਾਹੀ ਸ਼ੁਰੂ ਹੁੰਦੀ ਹੈ।
ਹਾਂ ਚਲੋ ਪਰਿਵਾਰ ਦੀ ਵੀ ਜੋ ਆ, ਚਲੋ ਆਪਣਾ ਇਹ ਸਾਰਾ ਜਿਹੜਾ ਆਪਣਾ ਪਿੰਡ ਆ, ਨਗਰ ਆਪਣਾ ਪਰਿਵਾਰ ਆ, ਕਿਹਨੇ ਵੀਹ ਦੇ ਨੇ, ਪੰਜਾਹ ਨੇ, ਸੌ ਦੇ ਨੇ, ਹਜ਼ਾਰ ਦੇ ਨੇ, ਪੰਜ ਸੌ, ਜੋ ਵੀ ਦਿੰਦਾ ਆਪਣਾ ਪਰਿਵਾਰ ਆ।
ਨਹੀਂ, ਉਹ ਤਾਂ ਹੈ ਜੀ। ਨਹੀਂ, ਘਰ ਦੇ ਉੱਪਰ ਥੋੜਾ ਜ਼ੋਰ ਪੈ ਜਾਂਦਾ ਨਾ ਵੀ ਇੰਨੀ ਪਰਚੀ ਕਟਾਓ।
ਦੇਖ ਹਾਂ ਥੋੜਾ ਚਲੋ ਘਰਦਿਆਂ ਤੇ ਹੋ ਜਾਂਦਾ, ਚੱਲ ਚਲੋ ਦੇ ਦਿੰਦੇ, ਬਾਕੀ ਹੋਰ ਸਾਰੇ ਮਤਲਬ ਵੱਧ ਚੜ ਕੇ ਦਿੰਦੇ ਆ। ਮੇਰੇ ਵੀਰਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਹਾਂ ਲੰਗਰ ਚੱਲਦਾ।
ਹੂੰ।
ਹੁਣ ਅਸੀਂ ਉਗਰਾਹੀ ਕਰਨ ਜਾਂਦੇ, ਸਾਨੂੰ ਕਿਸੇ 'ਤੇ ਜ਼ੋਰ ਨਹੀਂ ਪਾਉਣਾ ਪੈਂਦਾ, ਆਪ ਆਟੋਮੈਟਿਕਲੀ ਆਉਂਦਾ ਵੀ ਉਹਨੇ ਵੀ ਉਹ ਉੱਥੇ ਲੰਗਰ ਲੱਗਣਾ, ਉਹਨਾਂ ਨੇ ਪਹਿਲੇ ਹੀ ਰੱਖਿਆ ਹੁੰਦਾ ਸੀ ਵੀ ਆਹ ਲੰਗਰ ਨੂੰ ਕਲੈਕਸ਼ਨ ਦੇਣੀ ਆ, ਸਾਨੂੰ ਆਟੋਮੈਟਿਕਲੀ ਦੇ ਦਿੰਦੇ ਆ, ਵੱਧ ਤੋਂ ਵੱਧ ਦਿੰਦੇ ਆ।
ਚਲੋ ਰਾਮਾ ਜੀ, ਬਹੁਤ ਬਹੁਤ ਧੰਨਵਾਦ। ਮਾਤਾ ਰਾਣੀ ਤੁਹਾਡੇ ਸਾਰੇ ਪਰਿਵਾਰ ਤੇ ਉਹਨਾਂ ਸੇਵਾਦਾਰਾਂ ਤੇ ਕਿਰਪਾ ਕਰੇ।
ਹਾਂ ਬਾਕੀ ਦੇਖੋ ਮੈਂ ਆਪਣੇ ਜੇ ਆਰ ਸੀ ਵੀਰ ਦਾ ਵੀ ਧੰਨਵਾਦ ਕਰਦਾ, ਜਿੰਦਰ ਵੀਰ ਦਾ, ਜੋ ਟੀਵੀ ਤੇ ਐਂਕਰ ਵੀ ਆ, ਹੋਰ ਆਪਣੇ ਸਿੰਗਰ ਵੀ ਆ, ਠੀਕ ਹੈ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਪਿਛਲੇ ਸਾਲ ਵੀ ਆਏ ਤੇ ਸਾਡੀ ਇੰਟਰਵਿਊ ਲੈ ਗਏ ਤੇ ਇਸ ਸਾਲ ਵੀ ਆਏ ਆ, ਤੇ ਮੈਂ ਬਹੁਤ ਆਪਣੇ ਸਾਡੇ ਰਾਣਾ ਜੀ ਦੇ ਛੋਟੇ ਵੀਰਾਂ ਦਾ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਮਹਾਮਾਈ ਇਹਨੂੰ ਵੀ ਚੜ੍ਹਦੀ ਕਲਾ ਰੱਖੇ, ਇਹਦੇ ਵੀ ਕੰਮਾਂ ਕੰਮ ਦੀ ਦੁਨੀਆ ਦਾ ਚੁੱਕ ਰੱਖੇ ਬਖਸ਼ੇ ਤੇ ਘਰ ਪਰਿਵਾਰ ਸੁੱਖ ਸ਼ਾਂਤੀ ਰੱਖੇ। ਜੈ ਮਾਤਾ।
ਮਾਤਾ ਰਾਣੀ ਤੁਹਾਡੇ ਤੇ ਵੀ ਕਿਰਪਾ ਕਰੇ ਜੀ, ਜਿੰਨੇ ਸਾਡੇ ਸੇਵਾਦਾਰ ਆ ਉਹਨਾਂ ਤੇ ਵੀ ਕਿਰਪਾ ਕਰੇ, ਜਿੰਨੇ ਸਾਡੇ ਦਾਨੀ ਸੱਜਣ ਆ, ਐਨ ਆਰ ਆਈ ਵੀਰਾਂ ਸਾਰਿਆਂ ਤੇ ਕਿਰਪਾ ਕਰੇ ਜੀ।
ਹਾਂ ਸਾਰਿਆਂ ਤੇ ਦੇਖੋ ਜਿੰਨੇ ਵੀ ਮੇਰੇ ਦਾਨੀ ਵੀਰ ਸੱਜਣ ਜੋ ਵੀ ਸਾਨੂੰ ਸੇਵਾ ਭੇਜਦੇ ਆ, ਉਹਨਾਂ ਦੇ ਵੀ ਕਿਰਪਾ ਰੱਖੇ, ਉੱਥੇ ਮਹਾਮਾਈ ਉਹਨਾਂ ਦੇ ਅੰਗ ਸੰਗ ਰਹੇ, ਸਹਾਈ ਰਹੇ, ਉੱਥੇ ਵੀ ਉਹਨੇ ਰੱਖਿਆ। ਜਿੰਨੇ ਵੀ ਮੇਰੇ ਹੋਰ ਦਾਨੀ ਵੀਰ ਭੈਣ ਚਮਕੌਰ ਸਾਹਿਬ ਦੇ ਅੰਗ ਸੰਗ ਸਹਾਈ ਸਾਹਿਬ ਦੇ ਕੰਮਾਂ ਕੰਮ ਦਿਨ ਦੁਨੀਆ ਰਾਤ ਚੌਵੀ ਰੱਖਿਆ ਬਖਸ਼ੇ, ਹਰ ਦੁੱਖ ਤਕਲੀਫ ਉਹਨਾਂ ਤੋਂ ਦੂਰ ਰੱਖੇ। ਠੀਕ ਹੈ, ਜੈ ਜੈ ਮਾਤਾ, ਜੈ ਮਾਤਾ, ਜੈ ਮਾਤਾ।
ਠੀਕ ਹੈ ਰਾਮਾ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।